ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਹੱਲੇ ਮੌਨਸੂਨ ਸ਼ੁਰੂ ਵੀ ਨਹੀਂ ਹੋਇਆ ਤੇ ਉਧਰੋਂ ਹੜ੍ਹ ਦੀਆਂ ਖਬਰਾਂ ਆਉਣੀਆਂ ਸ਼ੁਰੂ ਵੀ ਹੋ ਗਈਆਂ। ਦੱਸ ਦਈਏ, ਪਿੰਡ khoja bet ਵਿਖੇ ਸਤਲੁਜ ਦਰਿਆ ਦੇ ਨਾਲ ਲੱਗਣ ਵਾਲੇ ਖੇਤ ਜਿਹੜੇ ਆ ਹੜ੍ਹਾਂ ਦੀ ਮਾਰ ਹੇਠਾਂ ਆ ਵੀ ਗਏ ਆ। balachour ਦੇ ਨਾਲ ਲੱਗਦੇ ਪਿੰਡ khoja bet ਵਿਖੇ ਸਤਲੁਜ ਦਰਿਆ ਨਾਲ ਲੱਗਣ ਵਾਲੇ ਖੇਤ ਹਿਮਾਚਲ ਪ੍ਰਦੇਸ਼ ਵਿੱਚ ਮੀਂਹ ਪੈਣ ਕਰਕੇ ਅਤੇ ਬਰਫ਼ ਪਿਘਲਣ ਕਰਕੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ, ਜਿਸ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਣ ਵਾਲੇ ਖੇਤ ਬਰਸਾਤਾਂ ਦੇ ਮੌਸਮ ਵਿੱਚ ਹਮੇਸ਼ਾ ਹੜ੍ਹ ਦੀ ਮਾਰ ਹੇਠਾਂ ਆਉਂਦੇ ਹਨ। ਇਸੇ ਤਰ੍ਹਾਂ ਪਿੰਡ khoja bet ਵਿਖੇ ਅਜਿਹਾ ਦੇਖਣ ਨੂੰ ਮਿਲਿਆ, ਜਿੱਥੇ ਕਿ ਲਗਭਗ ਅਠਾਰਾਂ ਕਿੱਲੇ ਸਤਲੁਜ ਦਰਿਆ ਦੀ ਮਾਰ ਹੇਠਾਂ ਆ ਗਏ ਹਨ ਅਤੇ ਲਗਾਤਾਰ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਖੇਤਾਂ ਵਿੱਚ ਮਿੱਟੀ ਦੀ ਕਟਾਈ ਲਗਾਤਾਰ ਹੋਣੀ ਸ਼ੁਰੂ ਹੋ ਗਈ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਦਰਿਆ ਦੇ ਨਾਲ ਲੱਗਦੇ ਖੇਤ ਹਨ, ਉਹਨਾਂ ਨੂੰ ਬੰਨ੍ਹ ਨਾਲ ਪੱਕਾ ਕੀਤਾ ਜਾਵੇ ਤਾਂ ਜੋ ਦਰਿਆ ਦਾ ਪਾਣੀ ਉਹਨਾਂ ਦੇ ਖੇਤਾਂ ਨੂੰ ਨੁਕਸਾਨ ਨਾ ਪਹੁੰਚਾਵੇ। ਅਤੇ ਇਸ ਮੌਕੇ ਕਿ ਡੀਸੀ ਨਵਜੋਤਪਾਲ ਸਿੰਘ ਰੰਧਾਵਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਮੌਕੇ ਤੇ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ ਅਤੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਠੀਕਰੀ ਪਹਿਰਾ ਲਗਾਉਣ ਲਈ ਵੀ ਅਪੀਲ ਕੀਤੀ ਹੈ ਤਾਂ ਜੋ ਸਮੇਂ-ਸਮੇਂ ਤੇ ਜੇਕਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਐਮਰਜੈਂਸੀ ਸਥਿਤੀ ਵਿੱਚ ਉਹ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਨ। ਅਤੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਾਥ ਦੇਣ ਦੀ ਅਪੀਲ ਕੀਤੀ ਹੈ। ਪਰ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਮੌਕਾ ਤਾਂ ਇਹ ਬਣਦਾ ਕਿ ਪ੍ਰਸ਼ਾਸਨ ਪਿੰਡ ਵਾਸੀਆਂ ਦਾ ਸਾਥ ਦੇਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ।
ਅਹ ਜਿਹੜੇ ਆਹ ਦਰਿਆ ਦੇ ਵਿੱਚ ਪਾਣੀ ਇੱਕਦਮ ਆ ਗਿਆ ਆ, ਇਹ ਕੀ ਕਾਰਨ ਹੈ?
ਹਾਂਜੀ।
ਜਾਣੀ ਕਿ ਇਹ ਕੋਈ ਨੁਕਸਾਨ ਵੀ ਹੋਇਆ?
ਹਾਂ, ਨੁਕਸਾਨ ਬਹੁਤ ਹੋਇਆ, ਨੁਕਸਾਨ ਬਹੁਤ ਹੋਇਆ ਜੀ, ਢਾਹ ਬਹੁਤ ਲੱਗੀ ਆ, ਬੂਟੇ ਸਾਰੇ ਹੜ ਗਏ, ਵੀਹ ਪੱਚੀ ਕਿੱਲੇ ਯਾਨੀ ਕਿ ਤੀਹ ਕਿੱਲੇ ਹੋਣੀ ਜੀ ਲਗਭਗ।
ਢਾਹ ਲੱਗੀ ਹੈ ਜੀ।
ਅੱਛਾ ਜੀ,
ਠੋਕਰਾਂ ਵੀ ਸਾਰੀਆਂ ਵਿੱਚ ਚੱਲ ਗਈਆਂ ਜੀ, ਸਾਰੀਆਂ ਠੋਕਰਾਂ ਲ- ਲਾਈਆਂ ਵੀ ਸੀਗੀਆਂ ਪਹਿਲਾਂ ਜੀ।
ਜ਼ਿਆਦਾ ਚਲ ਗਏ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਸਾਰਾ ਸਾਰੇ ਪਿੰਡ ਦਾ ਜੀ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਇੱਥੇ?
ਨਹੀਂ, ਕੋ- ਪਹਿਲਾਂ ਤਾਂ ਅਸੀਂ ਦੇਖਿਆ ਨਹੀਂ ਜੀ ਕੋਈ ਜੀ, ਤੁਸੀਂ ਆਏ ਅੱਜ ਪਹਿਲੀ ਵਾਰ।
ਅੱਛਾ ਜੀ, ਕੋਈ ਨਹੀਂ ਆਇਆ ਹਾਲੇ ਤੱਕ?
ਹਾਂਜੀ ਹਾਂਜੀ।
ਅਹ, ਉਹ ਪਤਾ ਵੀ ਨਹੀਂ ਲੱਗਿਆ ਉਹਨਾਂ ਨੂੰ?
ਨਹੀਂ, ਪਹਿਲਾਂ ਹੀ ਪਤਾ ਲੱਗਿਆ ਜੀ, ਹੋ ਸਕਦੀ ਆ ਗਿਆ ਵੀ ਹੋਵੇ ਕੋਈ, ਪਰ ਸਾਨੂੰ ਸਾਨੂੰ ਪਤਾ ਨਹੀਂ ਹੈਗਾ ਇੰਨਾ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ?
ਕਸ਼ਮੀਰੀ ਲਾਲ ਹੈ ਜੀ।
ਅਹ, ਕੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਢਾਹ ਲੱਗੀ ਆ, ਪਾਣੀ ਜਿਹੜਾ ਵੱਧਦਾ ਗਿਆ ਜੀ?
ਇਹ ਢਾਹ ਦੀਆਂ ਵੀ ਠੋਕਰਾਂ ਸ਼ੁਕਰਾਂ ਲੱਗਣੀਆਂ ਚਾਹੀਦੀਆਂ ਜੀ।
ਅੱਛਾ ਜੀ,
ਇਹ ਤਾਂ ਜਿਹੜੀ ਢਾਹ ਹੈ ਕਿ ਮਾੜਾ ਮੋਟਾ ਬਚਾਅ ਹੋ ਸਕੇ।
ਪਿਛਲੇ ਸਾਲ ਵੀ ਇੱਥੇ ਨੁਕਸਾਨ ਹੋਇਆ ਸੀ?
ਹਾਂ ਜੀ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਹੋਇਆ ਨਾ, ਜੰਗਲਾਤ ਦੇ ਬੂਟੇ ਕਾਫੀ ਹੜ ਗਏ ਆ। ਇਹ ਤਾਂ ਮੰਨ ਲਓ ਚਾਰ ਪੰਜ ਪੰਜ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ, ਜੰਗਲਾਤ ਦਾ ਹੀ ਹੋ ਗਿਆ ਪਹਿਲਾਂ ਸਰਕਾਰੀ ਦਾ ਹੀ।
ਅੱਛਾ ਜੀ,
ਇਹ ਵੀ ਬਾਕੀ ਤਾਂ ਵੀ ਜਿਹੜੀ ਜ਼ਿਮੀਂਦਾਰਾਂ ਦੇ ਸੀਗੇ ਉਹ ਵੱਖਰੀ ਗੱਲ ਆ। ਇਹ ਕਦੇ ਤਿੰਨ ਚਾਰ ਕਿੱਲੇ ਹੜ ਗਏ ਬੂਟੇ, ਚੰਗੇ ਉਮਰ ਦੇ ਬੂਟੇ ਸੀ।
ਹੁਣ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਠੋਕਰਾਂ ਚੁਕਰਾਂ ਲੱਗ ਜਾਣ, ਢਾਹ ਬੰਦ ਹੋ ਸਕੇ।
ਅੱਛਾ ਜੀ,
ਠੋਕਰਾਂ ਵੀ ਸਾਰੀਆਂ ਵਿੱਚ ਚੱਲ ਗਈਆਂ ਜੀ, ਸਾਰੀਆਂ ਠੋਕਰਾਂ ਲ- ਲਾਈਆਂ ਵੀ ਸੀਗੀਆਂ ਪਹਿਲਾਂ ਜੀ।
ਜ਼ਿਆਦਾ ਚਲ ਗਏ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਸਾਰਾ ਸਾਰੇ ਪਿੰਡ ਦਾ ਜੀ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਇੱਥੇ?
ਨਹੀਂ, ਕੋ- ਪਹਿਲਾਂ ਤਾਂ ਅਸੀਂ ਦੇਖਿਆ ਨਹੀਂ ਜੀ ਕੋਈ ਜੀ, ਤੁਸੀਂ ਆਏ ਅੱਜ ਪਹਿਲੀ ਵਾਰ।
ਅੱਛਾ ਜੀ, ਕੋਈ ਨਹੀਂ ਆਇਆ ਹਾਲੇ ਤੱਕ?
ਹਾਂਜੀ ਹਾਂਜੀ।
ਅਹ, ਉਹ ਪਤਾ ਵੀ ਨਹੀਂ ਲੱਗਿਆ ਉਹਨਾਂ ਨੂੰ?
ਨਹੀਂ, ਪਹਿਲਾਂ ਹੀ ਪਤਾ ਲੱਗਿਆ ਜੀ, ਹੋ ਸਕਦੀ ਆ ਗਿਆ ਵੀ ਹੋਵੇ ਕੋਈ, ਪਰ ਸਾਨੂੰ ਸਾਨੂੰ ਪਤਾ ਨਹੀਂ ਹੈਗਾ ਇੰਨਾ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ?
ਕਸ਼ਮੀਰੀ ਲਾਲ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਆ, ਜਿਹੜੀ ਇਹ ਢਾਹ ਲੱਗੀ ਆ, ਪਾਣੀ ਜਿਹੜਾ ਵੱਧਦਾ ਪਿਆ ਜੀ?
ਇਹ ਢਾਹ ਤੇ ਠੋਕਰਾਂ ਸ਼ੁਕਰਾਂ ਲੱਗਣੀਆਂ ਚਾਹੀਦੀਆਂ ਜੀ।
ਅੱਛਾ ਜੀ।
ਇਹ ਤਾਂ ਜਿਹੜੀ ਢਾਹ ਹੈ ਕਿ ਮਾੜਾ ਮੋਟਾ ਬਚਾਅ ਹੋ ਸਕੇ।
ਪਿਛਲੇ ਸਾਲ ਵੀ ਇੱਥੇ ਨੁਕਸਾਨ ਹੋਇਆ ਸੀ?
ਹਾਂ ਜੀ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਹੋਇਆ ਨਾ, ਜੰਗਲਾਤ ਦੇ ਬੂਟੇ ਕਾਫੀ ਹੜ ਗਏ ਆ।
ਅੱਛਾ।
ਇਹ ਤਾਂ ਮੰਨ ਲਓ ਚਾਰ ਪੰਜ ਪੰਜ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ, ਜੰਗਲਾਤ ਦਾ ਹੀ ਹੋ ਗਿਆ ਪਹਿਲਾਂ ਸਰਕਾਰੀ ਦਾ ਹੀ। ਇਹ ਵੀ ਬਾਕੀ ਤਾਂ ਵੀ ਜਿਹੜੀ ਜ਼ਿਮੀਂਦਾਰਾਂ ਦੇ ਸੀਗੇ ਉਹ ਵੱਖਰੀ ਗੱਲ ਆ। ਇਹ ਕਦੇ ਤਿੰਨ ਚਾਰ ਕਿੱਲੇ ਹੜ ਗਏ ਬੂਟੇ, ਚੰਗੇ ਉਮਰ ਦੇ ਬੂਟੇ ਸੀ।
ਹੁਣ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਠੋਕਰਾਂ ਚੁਕਰਾਂ ਲੱਗ ਜਾਣ, ਢਾਹ ਬੰਦ ਹੋ ਸਕੇ।